ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ, ਖੂਨਦਾਨ ਕੈਂਪ ਚੱਲ ਰਹੇ ਨੇ, ਆਓ ਖੂਨਦਾਨ ਕਰੀਏ।
ਸਰ, ਕੀ ਨਾਮ ਜੀ?
ਵਿਕਰਮ ਸਿੰਘ ਨਾਮ ਹੈ।
ਵਿਕਰਮ ਸਿੰਘ ਜੀ, ਕਿਹੜੇ ਹਸਪੀਟਲ ਤੋਂ ਆਏ ਹੋ ਤੇ ਕਿੰਨੇ ਵਜੇ ਤੋਂ ਸਵੇਰ ਤੋਂ ਜਿਹੜਾ ਕੈਂਪ, ਖੂਨਦਾਨ ਕੈਂਪ ਜਿਹੜਾ ਚੱਲ ਰਿਹਾ?
ਕਾਰਪੋਰੇਟ ਹਸਪੀਟਲ ਤੋਂ ਆਏ, ਅੰਮ੍ਰਿਤਸਰ ਤੋਂ। ਆਪਾਂ ਉਹਨਾਂ ਤੋਂ ਆਏ ਸੀ, ਸੁਬਾਹ ਨੌ ਕੁ ਵਜੇ ਆਏ।
ਸਰ, ਨੌ ਵਜੇ ਦੇ ਆਏ ਹੋ, ਹਲੇ ਤੱਕ ਕਿੰਨਾ ਕੁ ਮਤਲਬ ਕਿ ਬਲੱਡ ਯੂਨਿਟ ਇਕੱਠੇ ਹੋ ਚੁੱਕੇ ਨੇ?
ਪੰਜ ਵੀ ਯੂਨਿਟ ਹੋ ਚੁੱਕੇ ਆ।
ਸਰ, ਅਸੀਂ ਦੇਖਦੇ ਹਾਂ ਕਿ ਲੋਕ ਅੱਜ ਕੱਲ੍ਹ ਨਾ ਬਲੱਡ ਦਾਨ ਕਰਨ ਤੋਂ ਨਾ ਪਰਹੇਜ਼ ਕਰਦੇ ਨੇ। ਉਹ ਸੋਚਦੇ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਲੱਗ ਜਾਏਗੀ ਜਾਂ ਕੁਝ ਹੋ ਜਾਏਗਾ। ਉਹਦੇ ਬਾਰੇ ਥੋੜਾ ਅਵੇਅਰ ਕਰ ਦਿਓ ਲੋਕਾਂ ਨੂੰ।
ਬਲੱਡ ਦੇਣ ਦੇ ਆਪਾਂ ਨੂੰ ਬਹੁਤ ਜ਼ਿਆਦਾ ਫਾਇਦੇ ਆ। ਹਾਰਟ ਦੀ ਪ੍ਰੋਬਲਮ ਨਹੀਂ ਆਉਂਦੀ, ਕੋਲੇਸਟ੍ਰੋਲ ਨਹੀਂ ਵੱਧਦਾ, ਹੋਰ ਵੀ ਆਪਾਂ ਜਿੱਦਾਂ ਨਾੜ ਬਲੌਕ ਹੋ ਜਾਂਦੀ ਆ, ਉਹ ਵੀ ਨਹੀਂ ਹੋ ਸਾਰਾ।
ਤੇ ਸਰ, ਕੌਣ ਕੌਣ ਬਲੱਡ ਦੇ ਸਕਦਾ ਤੇ ਕੌਣ ਕੌਣ ਨਹੀਂ ਦੇ ਸਕਦਾ? ਜਿੱਦਾਂ ਹੁੰਦਾ ਇੱਕ ਏਜ ਹੁੰਦੀ ਹੈ, ਏਜ ਦੇ ਅਕੋਰਡਿੰਗ ਜਾਂ ਕਿਸੇ ਨੂੰ ਬਿਮਾਰੀ ਲੱਗੀ ਹੋਏ, ਕੌਣ ਕੌਣ ਬਲੱਡ ਦੇ ਸਕਦਾ ਤੇ ਕੌਣ ਕੌਣ ਨਹੀਂ ਦੇ ਸਕਦਾ?
ਆਪਣਾ ਅਠਾਰਾਂ ਤੋਂ ਪੈਂਹਠ ਸਾਲ ਤੱਕ ਦੇ ਸਕਦੇ ਬਲੱਡ, ਠੀਕ ਆ।
ਤੇ ਜੇਕਰ ਕਿਸੇ ਨੂੰ ਬਿਮਾਰੀ ਹੋਏ, ਕਿਸ ਤਰ੍ਹਾਂ ਦੀ ਬਿਮਾਰੀ ਹੋਏ ਜਿਹੜਾ ਖੂਨ ਨਹੀਂ ਦੇ ਸਕਦੇ?
ਜਿੱਦਾਂ H I V, H C V, hepatitis B, malaria, V D R L ਹੋਏ ਜਾਂ ਕੁਛ ਹਾਰਟ ਦੀ ਕੋਈ ਪ੍ਰੋਬਲਮ ਹੋਏ, ਉਹ ਬਲੱਡ ਨਹੀਂ ਦੇ ਸਕਦੇ।
ਹਾਂਜੀ ਸਰ, ਕੀ ਨਾਮ ਜੀ?
Harbaksh Singh, civil defence Batala.
Sir, ਅੱਜ ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ, ਉਹਦੇ ਸਿਵਲ ਡਿਫੈਂਸ ਵੱਲੋਂ ਜਿਹੜਾ ਕਿ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ। ਕਿੰਨੇ ਵਜੇ ਤੋਂ ਲਗਾਇਆ ਗਿਆ ਤੇ ਹਜੇ ਤੱਕ ਕਿੰਨੇ ਕੁ ਮਰੀਜ਼ ਤੱਕ ਆ ਸਕਦੇ ਨੇ ਖੂਨਦਾਨ ਜਿਹੜਾ ਦਿੱਤਾ?
ਇਹ ਸਵੇਰ ਦੇ ਜਿਹੜੇ ਸ਼ਹਿਰ ਦੇ ਵੱਖ-ਵੱਖ ਤਰ੍ਹਾਂ ਦੇ ਲੰਗਰ ਜਿੱਥੇ ਚੱਲ ਰਹੇ ਆ, ਉੱਥੇ ਸਿਵਲ ਡਿਫੈਂਸ ਵੱਲੋਂ ਹਰ ਸਾਲ ਕੋਈ ਨਾ ਕੋਈ ਅਵੇਅਰਨੈਸ ਕੀਤੀ ਜਾਂਦੀ ਆ। ਉਸੇ ਤਹਿਤ ਖਾਲਸਾ ਏਡ ਵੀ ਕਰ ਰਹੀ ਹੈ ਤੇ ਨਾਲ ਕਾਰਪੋਰੇਟਰ ਹਸਪੀਟਲ ਬਲੱਡ ਸੈਂਟਰ ਅੰਮ੍ਰਿਤਸਰ ਤੋਂ ਵੀ ਆਏ ਨੇ। ਉਹ ਵੀ ਹੁਣ ਤੱਕ ਪੰਜ ਸੱਤ ਮਰੀਜ਼ ਜਿਹੜੇ ਆ ਚੁੱਕੇ ਆ ਤੇ ਅੱਗੇ ਵੀ ਹੁਣ ਅਵੇਅਰ ਮੇਲਾ ਭਰ ਰਿਹਾ ਵਾ ਤੇ ਹੋਰ ਵੀ ਜਿਹੜੇ ਜਿਹੜੇ ਦਾਨੀ ਆਉਣਗੇ, ਜਿਹੜਾ ਖੂਨ ਜਿਹੜਾ ਕਿਤੇ ਜਾ ਕੇ ਅੱਗੇ ਕੰਮ ਆਏਗਾ।
ਤੇ ਕਿੰਨੇ ਕੁ ਬਲੱਡ ਯੂਨਿਟ ਹੈ ਇਕੱਤਰ ਹੋ ਚੁੱਕੇ ਨੇ ਤੇ ਕਿੰਨੇ ਕੁ ਹਲੇ ਰਸ਼ ਕਿੰਨਾ ਕੁ ਹੈਗਾ ਤੁਹਾਡੇ ਇੱਥੇ?
ਆ ਫਿਲਹਾਲ ਪ- ਪੰਜ ਕੁ ਆ ਤੇ ਪਰ ਆਉਣ ਆਉਣ ਵਾਲੇ ਸਮੇਂ 'ਚ ਹੋਰ ਵਧਣਗੇ, ਕਿਉਂਕਿ ਮੇਲਾ ਅਜੇ ਭਖ ਰਿਹਾ ਵਾ। ਜੋ ਜੋ ਸੰਗਤ ਆਏਗੀ, ਤੋਂ ਤੋਂ ਜਿਹੜੇ ਆ ਡੋਨਰ ਵੀ ਵਧਣਗੇ।
ਸਰ, ਕਿੱਦਾਂ ਦੇਖਦੇ ਹੋ ਕਿ ਖੂਨ ਦੀ ਬਲੱਡ ਦੀ ਮੰਗ ਘੱਟ ਹੋਣ ਕਾਰਨ ਜਿਹੜਾ ਕਿ ਇਹ ਕੈਂਪ ਲਗਾਇਆ ਗਿਆ?
ਸਾਰੇ ਤੇ ਹਮੇਸ਼ਾ ਹੀ ਹਰ ਮੇਲਿਆਂ 'ਚ ਹਰ ਜਗ੍ਹਾ ਚੱਲਦਾ ਕਿ ਤਾਂ ਜੋ ਲੋਕ ਅਵੇਅਰ ਹੋਣ ਇਸ ਪ੍ਰਤੀ ਕਿ ਖੂਨ ਇਹ ਬਣਾਇਆ ਨਹੀਂ ਜਾ ਸਕਦਾ, ਇਹ ਮਨੁੱਖ ਤੋਂ ਮਨੁੱਖ ਹੀ ਜਿਹੜਾ ਦਾਨ ਕਰ ਸਕਦਾ।
ਇਹ ਉਪਰਾਲਾ ਹੈ।
ਇੱਥੇ ਇੱਕ ਚੱਲਦੀ ਸੀਨਾ ਬਸੀਨਾ ਗੱਲ, ਕੋਈ ਸੁਣੀ ਸੁਣਾਈ ਕਹਿ ਲਓ, ਪਰ ਜੋ ਆਪਾਂ ਸਾਇੰਸ ਯੁੱਗ ਜੀ ਰਹੇ ਆ, ਉਹ ਦੇਣ ਨਾਲ ਕਈ ਰੋਗ ਜਿਹੜੇ ਆ ਦੂਰ ਹੁੰਦੇ ਆ। ਤੇ ਲੋਕ ਦੇਖੋ ਆਪਣੇ ਆਪ ਆਪ ਪੁੱਛ ਕੇ ਆ ਰਹੇ, ਕਿਸੇ ਨੂੰ ਵੀ ਕਹਿ ਨਹੀਂ ਰਹੇ। ਅਸੀਂ ਕਹਿ ਰਹੇ ਹਾਂ ਕਿ ਸੈਂਟਰ ਹੈਗਾ ਤੇ ਇੱਥੇ ਜੇ ਦਾਨੀ ਆਪ ਹੀ ਆ ਰਹੇ ਆ, ਆਪਣੇ ਆਪ ਆ ਰਹੇ ਆ।